ਪਰਪੱਕ ਨਹੀਂ ਸੀ ਕੀਤਾ ਗਿਆ। ਡਾਕਟਰ ਸਾਹਿਬ, ਸਾਡਾ ਮੰਨਣਾ ਵਾ, ਤੁਸੀਂ ਇਸ ਐਂਗਲ ਤੋਂ ਸੋਚਦੇ ਹੋ, ਵੱਖਰੀ ਗੱਲ ਆ ਕਿ ਪਰਪੱਕ ਨਹੀਂ ਕਰਾਇਆ, ਪਰ ਸਾਡਾ ਮੰਨਣਾ ਕਿ ਟੀਪੂ ਸੁਲਤਾਨ ਦੇ 12 ਦੇ 12 ਹੀ ਬੱਚੇ ਲਿਆਂਦੇ ਸੀ ਤੇ 300 ਉਹਦੇ ਪਰਿਵਾਰਕ ਮੈਂਬਰ, ਉਹਦੇ ਭਰਾ ਦੇ ਮੁੰਡੇ ਤੇ ਨੇੜੇ ਨੇੜੇ ਦੇ ਉਹਦੀਆਂ ਤਿੰਨ ਮਾਵਾਂ ਤੇ 300 ਜੀਅ ਤੇ ਹੋਰ ਨੇੜਲੇ ਰਿਸ਼ਤੇਦਾਰ, ਇਤਿਹਾਸਕਾਰ ਕਹਿੰਦੇ 1000 ਪਾ ਕੇ 1500 ਬੰਦਾ ਕਲਕੱਤੇ ਲਿਆਂਦਾ ਸੀ। ਟੌਲੀਗੰਜ ਨਾਂ ਦੀ ਇੱਕ ਜਗ੍ਹਾ ਉਹਨਾਂ ਨੂੰ ਵੱਖਰੀ ਦਿੱਤੀ ਗਈ ਸੀ। ਏਡੇ ਪਰਿਵਾਰ 'ਚ ਧਰਮ ਪਰਿਵਰਤਨ ਕਦੀ ਹੋ ਹੀ ਨਹੀਂ ਸਕਦਾ ਸੀ। ਤੇ ਉਧਰ ਮਹਾਰਾਜਾ ਦਲੀਪ ਸਿੰਘ ਦੀ ਉਮਰ ਕਿਹੜੀ ਸੀ? ਮਿਸਟਰ ਲੋਗਨ ਤੇ ਮਿਸਿਜ਼ ਲੋਗਨ ਦੀ ਡਿਊਟੀ ਇਹ ਕੰਪਨੀ ਨੇ ਲਾਈ ਸੀ, 12,000 ਮਹੀਨੇ ਦਾ ਉਹਨਾਂ ਨੂੰ ਦਿੰਦੇ ਸੀ ਕਿ ਇਹਦਾ ਬੱਚੇ ਦਾ ਧਰਮ ਪਰਿਵਰਤਨ ਕਰਾਓ, ਕਿਉਂਕਿ ਉਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਸੀ ਕਿ ਸਿੱਖਾਂ ਦੇ ਪੰਜਾਬ ਤੇ ਅਸੀਂ 50 ਸਾਲ ਵੀ ਰਾਜ ਕਰ ਲਿਆ ਤੇ ਜੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਵੀ ਵੰਸ਼ਜ ਜੀਂਦਾ ਰਹਿ ਗਿਆ ਜਾਂ ਉਹ ਸਿੱਖ ਪਰਪੱਕ ਰਹਿ ਗਿਆ ਤੇ ਇਹ ਕਦੇ ਵੀ ਖੰਡੇ ਖੜਕਾਉਣਗੇ ਤੇ ਸਾਨੂੰ ਇੱਥੋਂ ਭਜਾਉਣਗੇ। ਇਸ ਕਰਕੇ ਮਹਾਰਾਜਾ ਦਲੀਪ ਸਿੰਘ ਤੇ ਟੀਪੂ ਸੁਲਤਾਨ ਦੇ ਬੱਚਿਆਂ ਦਾ ਆਪਾਂ ਆਪਸ 'ਚ ਮੇਲ ਨਹੀਂ ਕਰਾ ਸਕਦੇ, ਕਿਉਂਕਿ ਟੀਪੂ ਸੁਲਤਾਨ ਨੂੰ ਉਹਨਾਂ 3 ਕਰੋੜ ਦਾ ਹਰਜਾਨਾ ਲਾਇਆ ਸੀ ਤੇ ਟੀਪੂ ਸੁਲਤਾਨ ਜਿਹੜਾ ਉਹ ਦੇਹਲੀ ਛੱਡ ਗਿਆ ਸੀ ਅਖੀਰ ਤੇ, ਤੇ ਉਹ 3 ਕਰੋੜ ਭਰ ਨਾ ਸਕਣ ਕਾਰਨ ਉਹਦਾ ਸਾਰਾ ਪਰਿਵਾਰ ਚੁੱਕ ਕੇ ਉਹ ਇੱਥੇ ਲੈ ਆਏ। ਅੱਜ ਵੀ ਉਹ ਕਲਕੱਤੇ ਕੋਈ ਰਿਕਸ਼ਾ ਵਾਹੁੰਦਾ, ਕੋਈ ਵਾਲ ਕੱਟਦਾ, ਮਤਲਬ ਉਹਨਾਂ ਦਾ ਇਹੋ ਜਿਹੀ ਉਹਨਾਂ ਦੇ ਪਰਿਵਾਰ ਦੀ ਜਖਣਾ ਪੁੱਟੀ ਕਿ ਉਹ ਦੁਨੀਆ ਦੇ ਨਕਸ਼ੇ ਤੋਂ, ਇਤਿਹਾਸ ਤੋਂ, ਇੱਕ ਅਮੀਰ ਪਰਿਵਾਰ ਤੋਂ ਇੱਕ ਇਹੋ ਜਿਹੇ ਪਰਿਵਾਰ ਬਣ ਗਏ ਆ ਕਿ ਜਿਨ੍ਹਾਂ ਦੀ ਰੋਜੀ ਰੋਟੀ ਵੀ ਬੜੀ ਮੁਸ਼ਕਲ। ਤੇ ਉਹਨਾਂ ਨੂੰ ਟੌਲੀਗੰਜ ਥਾਂ ਦੀ ਜਗ੍ਹਾ ਦਿੱਤੀ ਸੀ ਕਲਕੱਤੇ, ਮਲੇਰੀਆ ਜਿੱਥੇ ਭਰਮਾਰ, ਜਿੱਥੇ ਮਲੇਰੀਆ ਦੀ, ਉੱਥੇ ਹੀ ਉਹਦੇ 12 ਭਰਾ ਇੱਕ ਇੱਕ ਕਰਕੇ ਮਰੇ ਆ। ਮਹਾਰਾਜਾ ਦਲੀਪ ਸਿੰਘ ਨੂੰ ਤੇ ਐਡਾ ਤਕੜਾ ਮਹਿਲ ਤੇ 43,000 ਏਕੜ ਇੰਗਲੈਂਡ ਦੇ ਵਿੱਚ ਦਿੱਤਾ ਗਿਆ ਸੀ, ਕੁਝ ਹੈ ਸੀ ਨਾ ਪਿੱਛੇ। ਸੋ ਤੁਹਾਡੀ ਅਸੀਂ ਬਹੁਤ ਕਦਰ ਕਰਦੇ ਹਾਂ, ਬਹੁਤ ਤੁਹਾਨੂੰ ਨੌਲੇਜ ਆ, ਪਰ ਇੱਥੇ ਇੱਕ ਮੈਨੂੰ ਲੱਗਿਆ ਕਿ ਧਰਮ ਸਾਡੇ 'ਚ, ਧਰਮ ਮਹਾਰਾਜਾ ਦਲੀਪ ਸਿੰਘ ਦਾ ਵੀ ਪਰਪੱਕ ਸੀ, ਤਾਂ ਹੀ ਤਾਂ ਉਹਨੇ 21 ਸਾਲ ਦੀ ਉਮਰ 'ਚ ਆ ਕੇ, ਜਦੋਂ ਬੱਚੇ ਨੂੰ ਆਪਾਂ ਬਾਲਗ ਮੰਨਦੇ ਹਾਂ, ਅਸਲ ਬਾਲਗ ਮੰਨਦੇ, ਉਹਨੇ ਦਾੜ੍ਹੀ ਕੇਸ ਰੱਖ ਲਏ ਸੀ। ਜਦੋਂ ਮਹਾਰਾਣੀ ਜਿੰਦਾਂ ਨੂੰ ਪਹਿਲੀ ਵਾਰ ਮਿਲਿਆ ਤੇ ਜਦੋਂ ਕੇਸ ਦਾੜ੍ਹੀ ਨਹੀਂ ਸੀ, ਉਹ ਕਹਿੰਦੀ, "ਰਾਜ ਭਾਗ ਗਿਆ ਵੱਖਰੀ ਗੱਲ ਆ, ਪੁੱਤ ਦਾੜ੍ਹੀ ਕੇਸ ਨਹੀਂ ਸੀ ਜਾਣੇ ਚਾਹੀਦੇ।" ਦੂਜੀ ਵਾਰ ਉਹਨੇ ਦਾੜ੍ਹੀ ਕੇਸ ਰੱਖ ਲਏ ਸੀ ਤੇ ਮਲਕਾ ਨੂੰ ਉਹਨੇ ਜੁਰਤ ਕੀਤੀ ਸੀ ਖਤ ਲਿਖ ਕੇ ਕਿ ਤੂੰ ਮੇਰੇ ਨਾਲ ਧੋਖਾ ਕੀਤਾ। ਉਹ ਫਰਾਂਸ ਗਿਆ, ਪੈਰਿਸ ਦੀਆਂ ਗਲੀਆਂ 'ਚ ਫਿਰਿਆ, ਨਹੀਂ ਉਹਦੀ ਕਿਸੇ ਬਾਂਹ ਖੜੀ, ਉਹ ਵੱਖਰੀ ਗੱਲ, ਬਾਂਹ ਫੜੀ, ਪਰ ਉਹਨੇ ਕੋਸ਼ਿਸ਼ ਕੀਤੀ ਕਿ ਅਖੀਰਲੀ ਵਾਰ ਫੇਰ ਨੂੰ ਪੰਜਾਬ ਨੂੰ ਆਜ਼ਾਦ ਕਰਾਇਆ ਜਾਵੇ। ਸੋ ਸਤਿ ਸ੍ਰੀ ਅਕਾਲ ਦੋਸਤੋ।